ਆ ਇੱਕ ਕਹਿੰਦਾ ਸੀਗਾ ਸੁੱਖ ਦੇ ਫੈਂਟਨੇ ਦੀ ਵੀਡੀਓ। ਬਾਬਾ ਮੇਰੀ ਗੱਲ ਸੁਣ, ਜਿੱਦੇ ਹੱਥ ਲਾ ਗਿਆ ਮੂੰਹ ਤੇ ਥੁੱਕ ਜੀ ਸਾਲਾ ਕੁੱਤਿਆ। ਜਿੱਦੇ ਕੋਈ ਹੱਥ ਲਾ ਗਿਆ ਨਾ ਮੂੰਹ ਤੇ ਜੀ, ਅਗੇ ਸੁੱਖ ਦੇ ਫੈਂਟ ਲਾਉਣ ਵਾਲਾ ਇਹ ਜੰਮਿਆ ਨਹੀਂਗਾ। ਉਹ ਮਾਲਕ ਬੈਠਾ, ਜਿੱਦੇ ਮਾਰੂਗਾ ਉਹ ਮਾਰੂਗਾ, ਉਹਦੀ ਮੌਤ ਮਰਾਂਗੇ।
ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ Sukh ratia ਆਪਣੀ ਟੀਮ ਦੇ ਨਾਲ ਅੰਮ੍ਰਿਤਸਰ ਵਿਖੇ ਆਇਆ ਸੀਗਾ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਦੇ ਉੱਪਰ ਕੁਝ ਕੁ ਪੇਜਾਂ ਵਾਲਿਆਂ ਦੁਆਰਾ ਇੱਕ ਵੀਡੀਓ ਆਪਣੇ ਪੇਜਾਂ ਦੇ ਉੱਪਰ ਅਪਲੋਡ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਮੁੰਡੇ ਦੇ ਨਾਲ ਕੁਝ ਕੁ ਪੰਜ ਸੱਤ ਮੁੰਡੇ ਹੱਥਾਪਾਈ ਕਰਦੇ ਪਏ ਹੁੰਦੇ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਇਹ Sukh ratia ਜਿਸ ਦੀ ਕੁੱਟਮਾਰ ਕਰਦੇ ਪਏ ਨੇ ਇਹ ਮੁੰਡੇ, ਕਿਉਂਕਿ ਕਿਹਾ ਜਾ ਰਿਹਾ ਕਿ Sukh ratia ਉੱਥੇ ਲਾਈਵ ਆਇਆ ਸੀ ਤੇ ਲਾਈਵ ਆ ਕੇ ਕੁਝ ਬੋਲ ਰਿਹਾ ਸੀਗਾ, ਜੋ ਕਲਿੱਪ ਤੁਸੀਂ ਸਟਾਰਟਿੰਗ ਦੇ ਵਿੱਚ ਚੱਲਦੀ ਦੇਖੀ ਹੋਣੀ, ਤਾਂ ਕਰਕੇ ਇਹ ਸਾਰਾ ਕੁਝ ਹੋਇਆ ਹੈਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਇਸ ਵੀਡੀਓ ਨੂੰ ਰੀਅਲ ਵੀ ਦੱਸਦੇ ਪਏ ਨੇ ਤੇ ਬਹੁਤ ਸਾਰੇ ਲੋਕ ਫੇਕ ਵੀ ਕਹਿੰਦੇ ਪਏ ਨੇ ਕਿ ਜੋ ਕੜਾ ਇਸ ਮੁੰਡੇ ਨੇ ਵੀਡੀਓ ਦੇ ਵਿੱਚ ਹੱਥ 'ਚ ਪਾਇਆ ਹੋਇਆ ਹੈਗਾ, ਇਹੀ ਕੜਾ ਸੇਮ Sukh ratia ਦੇ ਵੀ ਪਾਇਆ ਹੋਇਆ ਹੈਗਾ ਹੱਥ ਦੇ ਵਿੱਚ। ਤੇ ਨਾਲ ਦੀ ਨਾਲ ਲੋਕ ਇਹ ਵੀ ਕਹਿੰਦੇ ਪਏ ਨੇ ਇੱਥੇ ਕਿ ਇੱਥੇ ਨਾਲ ਦੀ ਨਾਲ ਇੱਥੇ ਲੋਕ ਕਹਿੰਦੇ ਪਏ ਨੇ ਕਿ ਵਾਲਾਂ ਦਾ ਰੰਗ ਮੈਚ ਨਹੀਂ ਕਰਦਾ ਪਿਆ, ਇਹ Sukh ratia ਨਹੀਂ ਹੈਗਾ। ਬਾਕੀ ਤੁਸੀਂ ਵੀਡੀਓ ਦਾ ਲਈ ਹੁਣੀ ਦੇਖ ਤੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹ Sukh ratia ਦੀ ਰੀਅਲ ਵੀਡੀਓ ਜਾਂ ਫੇਕ ਵੀਡੀਓ ਆ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।